ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਕਰਵਾਵਾਂਗੇ ਬੱਦਲਾਂ ਦੀ ਸੈਰ Hot air balloon ਦੇ ਰਾਹੀਂ। ਅਸਮਾਨਾਂ ਵਿੱਚ ਸ਼ਾਂਤੀ ਨਾਲ ਤੈਰਦੇ ਹੋਏ, ਹਵਾ ਦੀ ਮਿੱਠੀ ਛੁਹਾਰ ਨਾਲ, ਸਵੇਰ ਦੀ ਨਰਮ ਰੋਸ਼ਨੀ ਹੇਠਾਂ। Hot air balloon ਇੱਕ ਸਿੰਪਲ ਸੈਰ ਨਹੀਂ ਹੈਗੀ, it is a different experience. ਇਹ ਸਾਨੂੰ ਧਰਤੀ ਦੀ ਖੂਬਸੂਰਤੀ ਨਾਲ ਜੋੜਦੀ ਹੈ, ਸਾਡੀ ਰੂਹ ਨੂੰ ਸ਼ਾਂਤੀ ਦਿੰਦੀ ਹੈ ਅਤੇ ਹਰੇਕ ਲਹਿਜੇ ਨੂੰ ਖਾਸ ਬਣਾ ਦਿੰਦੀ ਹੈ। ਕਈ ਵਾਰੀ ਸੁੰਦਰਤਾ ਦੇ ਵਿੱਚ ਵੀ ਦੁੱਖ ਦੇ ਪਲ ਆ ਜਾਂਦੇ ਹਨ। ਰੀਸੈਂਟਲੀ ਬ੍ਰਾਜ਼ੀਲ ਵਿੱਚ ਜਿਹੜਾ ਹਾਦਸਾ ਹੋਇਆ, ਉਹਦੇ ਵਿੱਚ ਕਈ ਕੀਮਤੀ ਜਾਨਾਂ ਗਈਆਂ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਸਾਡੀ ਦਿਲੀ ਹਮਦਰਦੀ ਪਰਿਵਾਰਾਂ, ਮਿੱਤਰਾਂ ਅਤੇ ਪ੍ਰਭਾਵਿਤ ਸਮੂਹਾਂ ਦੇ ਨਾਲ ਜੀ। ਅਸੀਂ Hot air ballooning ਕਰਨ ਜਿਲੋਂਗ ਗਏ ਸੀਗੇ। ਸਵੇਰੇ 5 ਵਜੇ ਅਸੀਂ ਉੱਠੇ। We have to leave before sunrise. ਅਸੀਂ ਇਕੱਤਰ ਹੋਏ। We get taken away in a vehicle. Novotel hotel ਦੇ ਵਿੱਚ ਅਸੀਂ ਇਕੱਠੇ ਹੋਏ ਸੀਗੇ। ਉੱਥੋਂ ਸਾਨੂੰ ਡਰਾਈਵ ਕਰਕੇ ਇੱਕ ਫਾਰਮ ਵੱਲ ਲੈ ਕੇ ਜਾਇਆ ਗਿਆ, ਜਿੱਥੇ ਇਹ Hot air ballooning ਹੁੰਦੀ ਹੈ। Hot air balloon itself is quite heavy. ਸਭ ਤੋਂ ਪਹਿਲਾਂ ਇਹਦੇ ਵਿੱਚ ਹੀਟ ਨਾਲ ਥੋੜ੍ਹਾ ਏਅਰ ਦਿੱਤੀ ਜਾਂਦੀ ਹੈ, as you can see in the video. ਉਸ ਤੋਂ ਬਾਅਦ ਇਹਨੂੰ ਪ੍ਰਿਪੇਅਰ ਕੀਤਾ ਜਾਂਦਾ ਅਤੇ ਹੌਲੀ ਹੌਲੀ ਹੀਟ ਦੇ ਨਾਲ ਹੀ ਇਹ ਆਪਣੇ ਆਪ ਨੂੰ ਹੌਲੀ ਹੌਲੀ ਉੱਤੇ ਨੂੰ ਚੱਕ ਲੈਂਦਾ ਜੀ। ਜੇ ਆਪਾਂ ਟਿਕਟਸ ਦੀ ਗੱਲ ਕਰੀਏ, so it's around 500 per person, which includes breakfast at Novotel hotel, ਜਿਹੜਾ ਕਿ when you come back after the sightseeing, ਤੁਸੀਂ ਉਹ ਬ੍ਰੇਕਫਾਸਟ ਕਰ ਸਕਦੇ ਹੋ ਉੱਥੇ ਹੋਟਲ ਦੇ ਵਿੱਚ। ਜੇ ਤੁਸੀਂ ਪਲਾਨ ਆਊਟ ਕਰ ਰਹੇ ਹੋ Hot air ballooning ਕਰਨ ਲਈ, make sure you take some jackets because up there is very cold, and <laughs> I did not know that. I experienced for the first time, but I thought of sharing the valuable information with you. Also, they won't commence the hot air balloon unless there is a limit of people. They must comply with the minimum limit of people that a basket must have before they can take the balloon up. ਜਦੋਂ Hot air balloon ਹੌਲੀ ਹੌਲੀ ਜ਼ਮੀਨ ਤੋਂ ਉੱਪਰ ਚੁੱਕਿਆ ਜਾਂਦਾ ਹੈ, ਤਾਂ ਸਿਰਫ ਸਰੀਰ ਹੀ ਨਹੀਂ, ਦਿਲ ਵੀ ਉੱਡਣਾ ਸ਼ੁਰੂ ਹੋ ਜਾਂਦਾ ਹੈ। ਕਦੇ ਸੋਚਿਆ ਸੀ ਕਿ ਬੱਦਲਾਂ ਤੋਂ ਉੱਪਰ ਜਾਣਾ ਇੰਨਾ ਸੌਖਾ ਹੋ ਜਾਏਗਾ?
ਪਿੰਡਾਂ ਦੇ ਸੁਨਹਿਰੀ ਖੇਤ, ਨਦੀਆਂ ਦੇ ਕਿਨਾਰੇ ਤੇ ਪਹਾੜਾਂ ਦੀਆਂ ਛਾਵਾਂ, ਇਹ ਸਭ ਕੁਝ ਇੱਕੋ ਇੱਕੋ ਥਾਂ ਤੇ ਸਿਰਫ Hot air balloon ਵਿੱਚ ਹੀ ਦੇਖਣ ਨੂੰ ਮਿਲ ਸਕਦਾ ਹੈ। ਤੁਸੀਂ ਅਸਮਾਨ ਵਿੱਚ ਨਹੀਂ ਹੋ, ਬਟ ਇਹ ਇੱਕ ਸੁਪਨਾ ਮਹਿਸੂਸ ਹੁੰਦਾ ਹੈ। ਅਸਮਾਨ ਵਿੱਚ ਇੱਕ ਡਿਫਰੈਂਟ ਫਰੈਸ਼ਨੈਸ ਹੈ that you can't describe. The breeze kisses your face and the sun greets you with a warm embrace. ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਵੇਗੀ। Please do subscribe and like and share with your friends. Thank you.